ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲੋ ਜੀ, ਤੁਹਾਡੇ ਲਈ ਇੱਕ ਨਵਾਂ ਬਲੌਗ ਲੈ ਕੇ ਆਏ ਹਾਂ ਅੱਜ ਜੀ। ਆ ਤੁਹਾਨੂੰ ਸਟਾਰਟਿੰਗ ਦਿਖਾਵਾਂਗੇ ਕਦੋਂ ਘਰੋਂ ਚੱਲਦੇ ਹਾਂ ਜੀ ਅਸੀਂ। ਆ ਦੇਖੋ ਜੀ, ਹਜੇ ਹਨੇਰਾ ਹੀ ਪਿਆ ਤੇ ਕਾਰ ਦੀ ਵੇਟ ਕਰ ਰਿਹਾ ਮੈਂ, ਜਿਹੜੀ ਲੈਣ ਆਊਗੀ। ਤੇ ਜਦੋਂ ਆਉਂਦੇ ਆ ਤੇ ਚੱਲਦੇ ਆ ਤੇ ਤੁਹਾਨੂੰ ਦਿਖਾਵਾਂਗੇ ਜੀ ਫਿਰ ਅੱਜ। ਕੁਛ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਲਓ, ਆ ਖੜੇ ਆ, ਵੇਟ ਕਰ ਰਹੇ ਆ, ਕਾਰ ਹਜੇ ਆਈ ਨਹੀਂ ਮੇਰੀ। ਓਕੇ ਜੀ, ਜਦੋਂ ਆਉਂਦੀ ਫਿਰ ਚੱਲਦੇ ਆ।
ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਤੇਰੀ ਸ਼ਰਨ ਤੇਰਾ ਪਰਵਾਸੈ, ਪੰਚ ਦੁਸ਼ਟ ਲੈ ਸਾਧੈ। ਤੇਰੀ ਸ਼ਰਨ ਤੇਰੇ।
ਹਲੋ ਜੀ,
ਇੱਕ ਤੇਰਾ ਵਲੋਗ ਬਣਦਾ ਉਹਦਾ ਵਧੀਆ, ਪਤਾ ਕਿੱਦਾਂ
ਖੇਤ ਹੁਣ ਅਸੀਂ ਪਹੁੰਚ ਗਏ। ਇੱਥੇ ਆ ਪਰ ਜਿੰਦਾ ਲੱਗਿਆ ਪਿਆ ਤਾਂ ਖੜੇ ਨੇਗੇ। ਆ ਦੇਖੋ, ਚਾਹ ਚੂ ਪੀਣ ਲੱਗ ਗਏ ਬਾਹਰ ਹੀ ਪਹਿਲੀ ਅੱਜ ਅਸੀਂ। ਚਲੋ ਖਤਮ ਕਰ ਲਓ ਗੱਲਬਾਤ ਪਹਿਲੀ।
ਸ਼ੁਰੂ ਕਰਨਾ ਜੀ 5 ਮਿੰਟ ਤੱਕ ਹੁਣ।
ਬਸ ਹੁਣ ਦਿਨ ਜਾ ਚੜ ਗਿਆ ਪਹੁੰਚਦੇ ਪਹੁੰਚਦੇ। ਜੰਦਰਾ ਖੁੱਲਾ ਹੁੰਦਾ ਫਿਰ ਅੱਗ ਲਾ ਲੈਂਦੇ, ਪਰ ਅੱਜ ਅੱਗ ਦਾ ਮੌਕਾ ਮਿਲਿਆ ਨਹੀਂ। ਤੇ ਚਲੋ ਚੱਲਦੇ ਹਾਂ ਅੱਜ ਅੱਗੇ। ਹਲੋ ਜੀ, ਥੋੜਾ ਜਿਹਾ ਟਾਈਮ ਨਹੀਂ ਲੱਗਿਆ ਤਾਂ ਕਰਕੇ ਮੀਂਹ ਦਾ ਮਾਹੌਲ ਤੇ ਦੇਖੋ ਅੱਜ। ਮੈਂ ਕਿਹਾ ਪਹਿਲਾਂ ਵੱਢ ਲਈ ਤਾਂ ਨਹੀਂ ਵੀਡੀਓ ਬਣਾਉਣ ਦਾ ਟਾਈਮ ਲੱਗਿਆ। ਆਹ ਦੇ ਲੱਗੇ ਹੋਏ ਆ ਜੀ, ਪਹਿਲਾਂ ਅੱਧਾ ਉੱਧਰ ਕੱਢਤਾ, ਅੱਧਾ ਹੁਣ ਉੱਧਰ ਨੂੰ ਕੱਢਣ ਲੱਗੇ ਹੋਏ ਆ। ਤੇ ਜਦੋਂ ਇਦਾਂ ਦੂਰ ਹੋ ਜਾਂਦਾ ਨਾ, ਫਿਰ ਅੰਦਰੇ ਭਰ ਲੈਂਦੇ ਆ। ਸਾਨੂੰ ਹਾਲੀ ਦਿਖਾਉਂਦੇ ਸਾਨੂੰ ਉਹਦੀ ਰੇੜੀ ਜੀ, ਉਹ ਆ ਰਹੀ ਆ ਉਹਦੇ ਸਾਡੀ ਮਰੂਤੀ, ਉਹਦੇ ਉੱਤੇ ਰੱਖ ਕੇ ਨਾ ਇਦਾਂ ਫਿਰ ਕੱਢੀ ਜਾਂਦੇ ਆ। ਆਹ ਲੋ, ਇਦਾਂ ਲੱਗੇ ਆ। ਹੋਰ ਮੰਮੀ ਵਾਲਿਆ ਆਹ ਤੇ ਫਿਰ ਇਦਾਂ ਬਣਾਈ ਜਾਂਦੇ ਆ, ਢਿੱਗਾਂ ਲਾਈ ਜਾਣੀਆਂ ਨੇ 6-6 ਦੀਆਂ। ਫਿਰ ਆ ਰੇੜੀ ਚ ਪਾ ਕੇ ਇਦਾਂ ਚੱਕ ਕੇ ਲੈ ਜਾਣੀ ਆ। ਦਿਖਾ ਬਾਈ ਇਹਨੂੰ ਪਾ ਕੇ ਇਦਾਂ, ਇਹਦਾ ਦੇਖ, ਇਦਾਂ ਪਾ ਕੇ ਤੇ ਇਦਾਂ ਲੈ ਜਾਣੀ ਆ ਫਿਰ ਬਾਹਰ ਹੀ। ਚਲੋ ਜੀ, ਜਾਂਦੀ ਆ ਨਾ ਟਾਟਾ 407 ਸਾਡੀ। ਇਹ ਸਾਡਾ ਡਰਾਈਵਰ ਹੈਗਾ ਤੇ ਆ ਸਾਨੂੰ ਲੱਗ ਰਿਹਾ ਹੈਗਾ ਕਿ ਬਸ ਖਿੱਚੀਏ ਕੰਮ। ਇਹ ਸਾਡਾ ਮਾਮਾ ਜੀ ਲੱਗੇ ਹੋਏ ਨੇ। ਹਾਂ ਮਾਮਾ,
ਹਾਂਜੀ, ਸਤਿ ਸ੍ਰੀ ਅਕਾਲ।
ਕਿੰਨੇ ਵਜੇ ਕੇ ਟਾਈਮ?
ਟਾਈਮ ਹੋ ਗਿਆ 10 ਦੇ 10:15 ਵਜੇ ਦਾ।
ਬਸ ਇੱਕ ਗੇੜਾ ਹੋ ਜਾਣਾ ਜੀ 11।
ਇੱਕ ਗੇੜਾ ਹੋ ਚੱਲਿਆ। ਤੇ ਤੁਸੀਂ ਕਹਿੰਦੇ ਨਾ ਕਿ ਕਿੱਦਾਂ ਦਿਹਾੜੀ ਵੀ ਕਿੱਦਾਂ ਬਣਦੀ ਆ, ਇਦਾਂ ਵੰਡ ਕੇ ਲਾਈਦੀ ਆ, ਫੇਰ ਦਿਹਾੜੀ ਬਣਦੀ ਆ ਜੀ। ਆ ਦੇ ਇਹ ਹੁਣ ਆਪਣੇ ਆਪਣੇ ਲਾਏ ਹੋਏ ਅਸੀਂ।
ਆਪਣੇ ਆਪਣੇ ਵੱਢੋ ਬਾਹਰ।
ਆ ਜਿਹੜੇ ਇਹਨਾਂ ਨੇ ਲਾਏ ਆ ਇੱਧਰਲੇ, ਉਹ ਇੱਧਰਲੇ ਗਰੁੱਪ ਦੇ ਆ, ਜਿਹੜੇ ਇੱਧਰ ਲਾਉਂਦੇ ਆ ਇਹ ਇੱਧਰਲੇ ਗਰੁੱਪ ਦੇ ਆ। ਹੁਣ ਸਾਰਿਆਂ ਦੇ ਵੱਖਰੇ ਵੱਖਰੇ ਲਾਈਨ ਦੇ ਸਾਹਮਣੇ ਕੱਢ ਕੇ ਰੱਖਣੇ ਆ। ਪਹਿਲੇ ਗੇੜੇ 'ਚ 48 48 ਆਉਂਦੇ ਆ। ਜਿਹੜੇ ਆਹ ਬੰਦੇ ਨੇ ਇਹਨਾਂ ਨੇ ਘੱਟ ਵੱਢੇ ਆ ਪਹਿਲੇ ਗੇੜੇ ਇਹਨਾਂ ਨੇ, ਤਾਂ ਹੁਣ ਹੱਸਦੇ ਨੇਗੇ।
ਆਹਾ, ਇੱਕ ਉੱਧਰ ਵੀ ਸਾਹਮਣੇ।
ਪੰਜ ਪੰਜ ਇੱਕ ਹੋਰ ਵੀ ਨਾਲ ਵਾਲਾ ਵੀ ਦਿਖਾਉਂਦੇ ਆ। ਇੱਕ ਆਹ ਬੰਦੇ ਨੇ, ਇਹ ਕਿੱਥੇ ਆ ਇਹ? ਆਹ ਦੇ ਆਹ ਬੰਦਿਆਂ ਨੇ ਨਾ ਘੱਟ ਵੱਢੇ ਹੈਗੇ। ਤਾਂ ਮੂੰਹ ਦਿਖਾ, ਮੂੰਹ ਦਿਖਾਣਾ ਮਾੜਾ ਜਿਹਾ ਹੁਣ ਫਿਰ।
ਉਹ ਨਹੀਂ ਖਾਣਾ ਵਾਲਾ ਅੱਜ। ਨਹੀਂ, ਉਹ ਮੰਨੇ ਦਾ ਮਾਸਾ।
ਅਮਨ ਦਾ ਦਿਖਾਤਾ, ਉਹ ਕਹਿੰਦਾ ਨਾਲ ਦੇ ਵੀ ਦਿਖਾਓ। ਮੈਂ ਵੰਡ ਕੇ ਲਾਏ ਕਿ ਭਾਈ ਮੀਂਹ ਹੋ ਰਿਹਾ ਹੈਗਾ, ਟਾਈਮ ਨਾਲ ਵਿਹਲੇ ਹੋ ਜਾਂਗੇ। ਇਹ ਮਹਾਂਪੁਰਸ਼ਾਂ ਨੇ ਹੌਲੀ ਹੌਲੀ ਵੱਢ ਰਹੇ ਹੈਗੇ। ਇਹ ਸਵੇਰ ਹੀ ਲੱਗੇ, ਇਹਨਾਂ ਨੇ ਪੰਜ ਪੰਜ ਕਾਖਿਆਂ ਦਾ ਫਰਕ ਪਾ ਲਿਆ। ਮਤਲਬ ਕਾਖਿਆ ਜਿਹੜੇ ਗ੍ਰੇਟ ਆ, ਇਹਨੂੰ ਨਹੀਂ ਸਮਝੇਗੀ। ਉਹ ਰਹਿ ਗਈ ਜੀ, ਲੱਗਿਆ ਬਾਹਰ, ਤੇ ਨਾਲ ਦੇ ਉੱਧਰ ਵੀ ਲੱਗਿਆ, ਹਰੇਕ ਲਾਈਨ ਦੇ ਵਿੱਚ ਲੱਗੇ ਹੋਏ ਆ। ਬਾਅਦ ਤੁਹਾਨੂੰ ਇੱਕ ਮੁੰਡੇ ਨਾਲ ਹੋਰ ਨਾਲ ਮਿਲਾਉਂਦੇ ਆ, ਜਿਹਨਾਂ ਅਸੀਂ, ਮੈਂ, ਮਾਮਾ, ਉਹ ਮੁੰਡਾ, ਸਾਰਿਆਂ ਨੇ ਪੁਰਾਣੇ ਪਹਿਲੇ ਦਿਨ ਤੋਂ ਕੰਮ ਕਰਦੇ ਤੇ ਇਕੱਠੇ। ਉਹ ਦੂਸਰੀ ਸਾਈਡ ਆ, ਦਿਖਾਵਾਂਗੇ। ਬਹੁਤ ਬੋਲਦਾ ਉਹ ਵੀ। ਆ ਚੈੱਕ ਕਰੋ ਜੀ, ਬਸ ਆਹ ਲਾਈਨਾਂ ਮੁਕਾ ਤੀਆਂ, ਉਹ ਟਰੱਕ ਖੜਿਆ। ਤੇ ਆਹ ਤੁਹਾਨੂੰ ਬਸ ਵੀਡੀਓ ਬਣਾਈ ਹੈਗੀ ਕਿ ਇਹ ਜਦੋਂ ਦੂਰ ਪੈ ਜਾਂਦਾ ਨਾ, ਸਾਡੀ ਰੇਹੜੀ ਆ ਜਿਹੜੀ, ਉਹ ਦਿਖਾਉਣ ਵਾਸਤੇ। ਆਹ ਦੇਖੋ ਜੀ, ਇਹ ਵੀ ਲੱਗੇ ਹੋਏ ਆ। ਮੁੰਡਾ ਉਹ ਲੱਗਿਆ ਹੋਇਆ ਇਕੱਲਾ ਹੀ। ਆਹ ਮੁੰਡਾ ਵੀ ਮੇਰਾ ਪਹਿਲੇ ਦਿਨ ਤੋਂ ਹੀ ਲੱਗਿਆ ਹੋਇਆ ਸੀਗਾ ਪੁਰਾਣੇ। ਸਹੀ ਹੈ ਜੀ। ਤੇ ਪਹਿਲਾ ਟਰੱਕ ਤੋਰ ਕੇ ਫਿਰ ਦੂਜੇ ਵੇਲੇ ਦਿਖਾਉਂਦੇ ਤੁਹਾਨੂੰ, ਦੁਬਾਰਾ ਵੰਡ ਕੇ ਲਾਵਾਂਗੇ ਇਹਨਾਂ ਨੂੰ। ਭਾਬੀ ਜੇ ਨਾ ਮੀਂਹ ਆਇਆ, ਮੀਂਹ ਦੇ ਚਾਂਸ ਹੈਗੇ ਆ। ਓਕੇ ਜੀ।
ਹਾਂਜੀ, ਆ ਜੱਗੀ ਭਾਜੀ, ਸੰਧੂ ਭਾਜੀ ਤੇ ਆ ਇੱਧਰ ਆਪਣੇ ਮਾਮਾ ਜੀ। ਇਹ ਸ਼ੁਰੂ ਤੋਂ ਪਹਿਲੇ ਦਿਨ ਤੋਂ ਸਾਡੇ ਨਾਲ ਕੰਮ ਤੇ ਲੱਗੇ ਹੋਏ ਆ ਜੀ। ਸੁਣਾ ਮਾਮਾ, ਕਿੱਦਾਂ ਲੱਗਦੇ ਵੈਸੇ?
ਬੜਾ ਮਜ਼ੇ ਵਾਲੇ ਕੰਮ ਭਾਜੀ, 5-6 ਸਾਲ ਇਕੱਠੇ ਹੋ ਗਏ ਸਾਨੂੰ।
ਹਾਂਜੀ, ਇਹ ਤਾਂ ਹੈ।
ਤੇ ਏਦਾਂ ਹੀ ਪਿਆਰ ਬਣਿਆ ਰਵੇ ਸਾਡਾ, ਹਨਾ?
ਹੈ ਭਾਜੀ।
ਏਦਾਂ ਹੀ ਪਿਆਰ ਬਣਿਆ ਰਵੇ ਜੀ।
ਪਿਆਰ ਕਲਾਰ।
ਹੈ ਭਾਜੀ।
ਹਾਂਜੀ ਭਾਜੀ।
ਮੈਂ ਕਿਹਾ ਇੰਡੀਆ ਦਾ ਉਹ ਕਹਿੰਦੇ ਹੁੰਦੇ ਆ ਨਾ ਵੀ ਆਈਫੋਨ ਕਿਹੜੇ ਦਰਖਤਾਂ ਨੂੰ ਲੱਗੇ ਆ, ਉਹ ਵਾਕਈ ਦਰਖਤਾਂ ਨੂੰ ਹੀ ਆ।
ਦਿਖਾਓ ਜੀ।
ਦੱਸਣ ਲੱਗਿਆ।
ਆਹ ਵੇਖੋ ਭਾਜੀ, ਆਹ ਆਈਫੋਨ ਹੀ ਆ ਬਸ, ਆਹ ਸਮਝ ਲਓ। ਆਹ ਟੁੱਟ ਰਿਹਾ, ਆਈਫੋਨ ਹੀ ਆ।
ਵਾਹ, ਮੂੰਹ ਵੀ ਹੈ ਨਾ।
ਇਹ ਆਹ ਬੰਦਾ ਆਇਆ ਜੀ, ਆਹ ਨਵਾਂ ਆਇਆ, ਆਹ ਆਇਆ ਨਵਾਂ।
ਹਾਂ, ਇਹ ਆਈਫੋਨ ਹੀ ਆ ਬਣ ਰਿਹਾ। ਇਹ ਭਾਵੇਂ 17 ਲਓ ਮਹੀਨਾ ਲਾ ਕੇ, ਭਾਵੇਂ 14 ਲਓ,
ਸਹੀ ਹੈ।
ਚਾਹੇ 15 ਲੋਕ ਹੈ।
ਹਾਂ, ਜਿਹੜਾ ਦਿਲ ਕਰਦਾ ਲਓ, ਪਰ ਮਹੀਨਾ ਲਾ ਕੇ।
ਤੁਸੀਂ ਕਿਹੜਾ ਲੈਣਾ ਭਾਈ ਹੁਣ?
ਭਾਈ ਤੁਸੀਂ ਕਿਹੜਾ ਲੈਣਾ?
ਅਸੀਂ ਭਾਜੀ ਲੈ ਲਿਆ ਪਹਿਲਾਂ ਹੀ, ਅਸੀਂ ਕੁਰਸੀ ਤੇ ਬਹਿ ਕੇ ਲਿਆ ਸੀ।
ਮੂੰਹ ਵੀ ਹੈ। ਸਹੀ ਆ।
ਤੇ ਕੁਰਸੀ ਤੇ ਨਹੀਂ ਯਾਦ ਆਉਂਦੀ?
ਨਹੀਂ ਨਹੀਂ, ਕੁਰਸੀ ਨਹੀਂ ਯਾਦ ਆਉਂਦੀ ਨਹੀਂ ਇਹਨੂੰ।
ਸਹੀ ਆ।
ਇਹ ਮੈਂ ਹੋ ਗਿਆ, ਜੱਸੀ ਭਾਜੀ ਹੋ ਗਏ, ਮਾਮਾ ਆ ਸੰਧੂ। ਅਸੀਂ ਨਾ ਸਟਾਰਟਿੰਗ ਜਦੋਂ ਅਸੀਂ ਨਵੇਂ ਨਵੇਂ ਆਏ ਨਾ, ਪਹਿਲੇ ਦਿਨ ਤੋਂ ਇਕੱਠੀ ਕੰਮ ਕੀਤਾ ਸੀਗਾ। ਆ ਫੇਰ ਆਇਆ ਹੁਣ ਮੁੰਡਾ ਇਹ ਦੁਬਾਰਾ, ਬਾਈ ਆਪਣਾ, ਬਾਈ ਜੀ ਭਾਜੀ ਪੁੱਛਦੇ। ਵੈਸੇ ਮੈਂ ਕਿਹਾ ਨੂੰ ਕਦੇ ਅੱਜ ਤੱਕ ਵੀਰੇ ਪੂਰੀ ਵੀ ਨਹੀਂ ਕਿਹਾ ਹੈਗਾ ਸਿੱਧਾ।
ਵੀਰੇ ਵੀਰੇ।
ਨਹੀਂ ਨਹੀਂ, ਵੀਰਾ ਪੂਰਾ ਵੀ ਨਾ ਆਪਾਂ ਕਦੇ ਕਿਹਾ ਨਾ, ਝੂਠ ਨਹੀਂ। ਆਪਾਂ ਲਿਆ ਨਾਮ ਨਹੀਂ ਸਿੱਧਾ ਇਹਦਾ ਵੀਰਾ। ਕਿਉਂ ਵੀਰਾ ਥੋੜਾ ਚਿਰ ਹੀ ਲਿਆ ਜਾਂਦਾ ਕਹਿੰਦੇ।
ਚਲੋ ਸਹੀ ਆ, okay, bye bye.
Que me llamó
ਆ ਲਓ ਜੀ।
y que no viene mañana.
No, ¿por qué?
Que no se corta mañana, que el sábado hecho.
Vale. ਆ ਲਓ ਜੀ, ਖਤਮ ਹੋ ਗਿਆ ਵੱਢ ਕੇ। ਹੁਣ ਚੱਲੇ ਆ। ਅੱਜ ਮੀਂਹ ਆਇਆ ਨਹੀਂ ਹੈਗਾ ਸੀ। ਮੇਰਾ ਆ ਦੇਖੋ ਜੀ, ਡਰਾਈਵਰ ਨੂੰ ਵੀ ਪਤਾ ਕਿ ਇਹ ਵੀਡੀਓ ਬਣਾ ਰਿਹਾ ਹੈਗਾ ਤੇ ਉਹ ਵੀ ਚੱਲਿਆ ਜੀ, ਕਹਿੰਦਾ ਬਣਾ ਲਾ ਬਣਾ ਲਾ। ਕਿ ਮੌਸਮ ਸਾਰਾ ਦਿਨ ਅੱਜ ਬਦਲੇ ਰਿਹਾ ਤੇ ਪਰ ਫਿਰ ਵੀ ਦਿਹਾੜੀ ਵਧੀਆ ਲੱਗੀ ਤੇ ਸਹੀ ਆ ਜੀ। ਮਿਲਦੇ ਆ ਜੀ ਆਪਾਂ ਅਗਲੇ ਵਲੌਗ 'ਚ। Bye bye.